ਰਾਜਪੁਰਾ ਦੇ ਕੈਮਿਸਟ ਐਂਡ ਡਰੱਗਇਸਟ ਐਸੋਸੀਏਸ਼ਨ ਦੇ ਸਾਲਾਨਾ ਮੀਟਿੰਗ ਦਾ ਪ੍ਰੋਗਰਾਮ ਹਿਮਾਚਲ ਪ੍ਰਦੇਸ਼ ਦੇ ਇੱਕ ਨਿੱਜੀ ਹੋਟਲ ਵਿੱਚ ਪ੍ਰਧਾਨ ਜਗਦੀਸ਼ ਚੌਧਰੀ ਤੇ ਪਟਿਆਲਾ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਵ ਚੌਧਰੀ ਦੀ ਅਗਵਾਈ ਵਿੱਚ ਹੋਈ ਹੈ, ਜਿਸ ਵਿੱਚ ਲਗਭਗ ਸਾਰੇ ਮੈਂਬਰਾਂ ਨੇ ਹਿੱਸਾ ਲਿਆ ਤੇ ਸਾਲਾਨਾ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਜੀਐਸ ਚਾਵਲਾ ਤੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਖਜ਼ਾਨਚੀ ਅਮਨਦੀਪ ਸਿੰਘ, ਡਿਸਟ੍ਰਿਕਟ ਪਟਿਆਲਾ ਕੈਮਿਸਟ ਐਸੋਸੀਏਸ਼ਨ ਦੇ ਫਾਈਨੈਂਸ ਸੈਕਟਰੀ ਵਿਸ਼ਾਲ ਮਿੱਤਲ ਅਤੇ ਪੰਜਾਬ ਕੈਮਿਸਟ ਐਸੋਸੀਏਸ਼ਨ ਦੇ ਕਾਰਜਕਾਰੀ ਮੈਂਬਰ ਅਰਵਿੰਦ ਮਿੱਤਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ।
ਸਰ, ਕੀ ਨਾਮ ਹੈ ਤੁਹਾਡਾ?
Doctor Sanjeev Chaudhary, DPCA district president, Patiala.
Sir, ਅੱਜ ਜੋ ਮੀਟਿੰਗ ਰੱਖੀ ਗਈ ਹੈ, ਕੀ ਕਹਿਣਾ ਚਾਹੋਗੇ?
ਮੈਂ ਅੱਜ ਰਾਜਪੁਰਾ ਕੈਮਿਸਟ ਐਂਡ ਡਰੱਗਿਸਟ ਐਸੋਸੀਏਸ਼ਨ ਨੇ ਇੱਕ ਬਹੁਤ ਸ਼ਾਨਦਾਰ ਮੀਟਿੰਗ ਹਿਮਾਚਲ ਦੇ ਵਿੱਚ ਬੜੋਗ ਦੇ ਵਿੱਚ ਕਰੀ ਹੈ। ਇਹ ਬਹੁਤ ਹੀ ਸ਼ਾਨਦਾਰ ਮੀਟਿੰਗ ਹੋਈ ਹੈ ਅੱਜ, ਬੜੇ ਹੀ ਸਮੂਥ ਤਰੀਕੇ ਨਾਲ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਮੈਨੂੰ ਵੀ ਇਨਵਾਈਟ ਕਰਿਆ ਗਿਆ ਹੈ ਔਰ ਜੇਐਸ ਚਾਵਲਾ ਜੀ ਨੂੰ ਐਜ਼ ਅ ਜਨਰਲ ਸੈਕਟਰੀ ਪੰਜਾਬ ਨੂੰ ਜਿਹੜਾ ਹੈਗਾ ਇੱਥੇ ਸ਼ਿਰਕਤ ਕਰੀ ਹੈ ਔਰ ਸਾਡੇ ਅਮਨਦੀਪ ਸਿੰਘ ਜਿਹੜੇ ਕਿ ਫਾਈਨਾਂਸ ਸੈਕਟਰੀ ਹੈ, ਉਹ ਵੀ ਹੁਣੀ ਆ ਰਹੇ ਹੈ, ਇੱਥੇ ਮੌਜੂਦ ਹੈ। ਉਹ ਵੀ ਥੋੜ੍ਹਾ ਕੰਮ ਪੈ ਗਿਆ ਸੀ ਹੋਰ ਕਿਤੇ, ਇਸ ਕਰਕੇ ਉਹ ਵੀ ਆ ਰਹੇ ਹੁਣੀ 10 15 ਮਿੰਟ 'ਚ। ਇਹਨਾਂ ਨੇ ਸਾਡਾ ਬਹੁਤ ਹੀ ਧੰਨਵਾਦ ਵੀ ਕਰਦਾ ਮੈਂ ਰਾਜਪੁਰਾ ਕੈਮਿਸਟ ਐਂਡ ਡਰੱਗਿਸਟ ਐਸੋਸੀਏਸ਼ਨ ਦਾ। ਇਹ ਹਰ ਸਾਲ ਮੀਟਿੰਗ ਕਰਦੇ ਹੈ, ਬਹੁਤ ਹੀ ਸਾਲਾਂ ਤੋਂ ਮੀਟਿੰਗ ਹੋ ਰਹੀ ਹੈ ਔਰ ਪੂਰਾ ਜਿਹੜਾ ਹੈਗਾ ਸਾਡੀ ਐਨੂਅਲ ਮੀਟਿੰਗ ਹਮੇਸ਼ਾ ਹੀ ਲਗਭਗ ਬਾਹਰ ਹੁੰਦੀ ਹੈ, out of station, out of ਮਤਲਬ ਸਿਟੀ ਹੁੰਦੀ ਹੈ। ਔਰ ਮੈਂ ਇਹਨਾਂ ਦੇ ਜਿਹੜੇ ਪ੍ਰਧਾਨ ਹੈ ਜਗਦੀਸ਼ ਕੁਮਾਰ ਚੌਧਰੀ ਜੀ ਨੂੰ ਔਰ ਇਹਨਾਂ ਦੇ ਜਨਰਲ ਸੈਕਟਰੀ ਸੰਜੀਵ ਵਧਵਾ ਜੀ ਨੂੰ ਔਰ ਇਹਨਾਂ ਦੇ ਜਿਹੜੇ ਚੇਅਰਮੈਨ ਹੈ ਜਿਹੜੇ ਆਪਣਾ ਭਗਵਾਨ ਜੋਲੀ ਜੀ ਹੈ ਔਰ ਇਹਨਾਂ ਦੇ ਪੈਟਰਨ ਹੈ ਜਿਹੜੇ ਲਾਜਪਤ ਰਾਏ ਚੱਪੂ ਜੀ ਹੈ, ਇਹਨਾਂ ਨੂੰ ਵੀ ਔਰ ਇਹਨਾਂ ਦੇ ਨਾਲ ਜਿਹੜੇ ਸੈਣੀ ਸਾਹਿਬ ਹੈ ਸਾਡੇ ਪਚੱਤਰ ਸਿੰਘ ਜੀ, ਵਾਈਸ ਚੇਅਰਮੈਨ ਹੈ, ਉਹ ਵੀ ਇੱਥੇ ਮੌਜੂਦ ਹੈ। ਔਰ ਜਿਹੜੇ ਪੂਰੇ ਦੇ ਪੂਰੇ ਤਕਰੀਬਨ 100 ਤੋਂ ਉੱਪਰ ਇੱਥੇ ਮੈਂਬਰ ਜਿਹੜੇ ਆਏ ਹੈ, ਇਹਨਾਂ ਨੇ ਮੀਟਿੰਗ ਜੁਆਇਨ ਕਰੀ ਹੈ। ਇਹ ਬਹੁਤ ਹੀ ਸ਼ਾਨਦਾਰ ਹੋਈ ਹੈ ਔਰ ਜਿਹੜੇ ਪੁਆਇੰਟ ਹੈ ਉਹ ਚਾਵਲਾ ਜੀ ਨੇ ਸਾਰੇ ਦੱਸੇ ਹੈ ਐਕਸਪਲੇਨ ਦੇ ਵਿੱਚ। ਬਾਕੀ ਤਾਂ ਇਹ ਦੱਸ ਚੁੱਕੇ ਹੈ ਕਿਉਂਕਿ ਮੈਂ ਉਹ ਐਕਸਪਲੇਨ ਨਹੀਂ ਕਰੂੰਗਾ, ਕਿਉਂਕਿ ਜਦੋਂ ਇੱਕ ਸੀਨੀਅਰ, ਇੱਕ ਪ੍ਰੋਟੋਕੋਲ ਹੈ ਕਿ ਅਗਰ ਕੋਈ ਸੀਨੀਅਰ ਜਾਂ ਸਾਰੀ ਡਰਾਫਟਿੰਗ ਤੁਹਾਨੂੰ ਦੱਸ ਚੁੱਕਿਆ ਹੈ ਤਾਂ ਮੇਰਾ ਕਿਤੇ ਬਣਦਾ ਨਹੀਂ ਹੈ। ਤਾਂ ਮੈਂ ਇਸ ਕਰਕੇ ਇਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਡੀ ਮੀਟਿੰਗ ਦੇ ਵਿੱਚ ਰਾਜਪੁਰੇ ਦੇ ਵਿੱਚ, ਰਾਜਪੁਰੇ ਦੇ ਐਸੋਸੀਏਸ਼ਨ ਦੇ ਵਿੱਚ ਜਿਹੜਾ ਹੈਗਾ ਸ਼ਿਰਕਤ ਕੀਤੀ ਹੈ ਔਰ ਇਹਨਾਂ ਨੂੰ ਬਲੈਸਿੰਗ ਦਿੱਤੀ ਹੈ ਔਰ ਇਹਨਾਂ ਨੇ ਜੋ ਸਾਡੇ ਨਾਲ ਵਾਅਦੇ ਕਰੇ ਹੈ ਉਹ ਸਾਡੇ ਵਾਅਦੇ ਪੂਰੇ ਕਰਨਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦੀ।
Thank you.
ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ GS Chawla, general secretary, Punjab chemist association.
Sir, ਅੱਜ ਜੋ ਮੀਟਿੰਗ ਹੋਈ ਹੈ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੋ, ਜੋ ਰਾਜਪੁਰਾ ਡਰੱਗ ਕੈਮਿਸਟ ਐਸੋਸੀਏਸ਼ਨ ਦੀ ਮੀਟਿੰਗ ਹੈ, ਉਸ ਬਾਰੇ ਕੀ ਕਹਿਣਾ ਸਰ?
ਮੈਂ ਸਭ ਤੋਂ ਪਹਿਲਾਂ ਤਾਂ ਰਾਜਪੁਰਾ ਕੈਮਿਸਟ ਐਂਡ ਡਰੱਗਇਸਟ ਐਸੋਸੀਏਸ਼ਨ, ਉਹਨਾਂ ਦੀ ਟੀਮ, ਕਾਕੂ ਜੀ ਦੀ ਟੀਮ, ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ, ਇੰਨੇ ਸਾਡੇ ਕੈਮਿਸਟ ਇਕੱਠੇ ਕੀਤੇ, ਇਹਨਾਂ ਦਾ ਬਹੁਤ ਬਹੁਤ thanks ਔਰ ਇਹਨਾਂ ਨੇ ਸਾਨੂੰ ਟਾਈਮ ਦਿੱਤਾ। ਦੇਖੋ, ਸਾਡੀ ਮੀਟਿੰਗ ਵਿੱਚ ਜਿਹੜਾ ਮੇਨ ਆਉਣ ਦਾ ਪਰਪਸ ਹੁੰਦਾ, ਅਸੀਂ ਆਪਣੇ ਜੋ ਅੱਜ ਕੱਲ੍ਹ ਕਰੰਟ ਇਸ਼ੂ ਚੱਲ ਰਹੇ ਨੇ, ਉਹਦੇ ਬਾਰੇ ਅਸੀਂ ਆਪਣੇ ਸਾਰੇ ਮੈਂਬਰਾਂ ਨੂੰ ਗਾਈਡ ਕਰਦੇ ਹਾਂ। ਜਿੱਦਾਂ ਅੱਜ ਕੱਲ੍ਹ ਇੱਕ MTP kit ਦਾ ਫਾਰਮ, ਉਹ ਅਸੀਂ ਆਪਣੇ ਮੈਂਬਰਾਂ ਨੂੰ ਗਾਈਡ ਕੀਤਾ। NRX, habit forming drugs ਜਿਹੜੀਆਂ ਨੇ, ਜਿਹੜਾ ਗੌਰਮੈਂਟ ਨੇ ਯੁੱਧ ਨਸ਼ਿਆਂ ਵਿਰੁੱਧ ਕੀਤਾ, ਉੱਥੇ ਅਸੀਂ ਆਪਣੇ ਮੈਂਬਰਾਂ ਨੂੰ ਇੱਕ ਸਟੈਂਡ ਕਲੀਅਰ ਕੀਤਾ ਕਿ ਜਿਹੜੇ ਵੀ ਸਾਡੇ ਜੈਨੂਅਨ ਕੈਮਿਸਟ ਨੇ, ਉਹ ਆਪਣੀ ਸੇਲ ਪਰਚੇਜ਼ ਔਨ the bill ਕਰਨ ਤੇ ਬਿੱਲ ਤੇ ਵੇਚਣ, ਬਿੱਲ ਤੇ ਲੈਣ। ਜਿਹੜੇ ਵੀ ਅਨਐਥੀਕਲ ਸੇਲ ਪਰਚੇਜ਼ ਕਰ ਰਹੇ ਨੇ, ਨਾ ਉਹ ਸਾਡੇ ਕਦੇ ਮੈਂਬਰ ਹੋਣਗੇ, ਨਾ ਅਸੀਂ ਉਹਨਾਂ ਨੂੰ ਰੱਖਾਂਗੇ। ਸੋ ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਉਹਨਾਂ ਦਾ ਹੈ, ਉਹਨਾਂ ਦੇ ਜਿਹੜੇ ਨਸ਼ਿਆਂ ਵਿਰੁੱਧ ਉਹਨਾਂ 'ਤੇ ਐਕਸ਼ਨ ਹੋਣਾ ਚਾਹੀਦਾ, ਨਾ ਕਿ ਜੈਨੂਅਨ ਕੈਮਿਸਟ। ਔਰ ਅਸੀਂ ਆਪਣੇ ਮੈਂਬਰਾਂ ਨੂੰ ਇਹ ਵੀ ਅਸ਼ੋਰ ਕਰਾਇਆ ਕਿ ਜਿਹੜਾ ਵੀ ਸਾਡਾ ਮੈਂਬਰ ਜੈਨੂਅਨ ਕੰਮ ਕਰਦਾ, ਅਗਰ ਉਹਨੂੰ ਕਿਤੇ ਤੰਗ ਪਰੇਸ਼ਾਨ ਕੀਤਾ ਜਾਏਗਾ ਤੇ ਐਸੋਸੀਏਸ਼ਨ ਉੱਥੇ ਕਿਤੇ ਵੀ ਚੁੱਪ ਨਹੀਂ ਬੈਠੇਗੀ।
ਚਾਵਲਾ ਸਾਹਿਬ, ਜਿਸ ਤਰ੍ਹਾਂ ਕਿ ਮੀਟਿੰਗ ਵਿੱਚ ਦੇਖਿਆ ਕਿ ਕਾਫੀ ਜੋ ਕੈਮਿਸਟ ਹੈ, ਉਹਨਾਂ ਵੱਲੋਂ ਜੋ ਹੈ ਤੁਹਾਨੂੰ ਕਈ ਸਵਾਲ ਵੀ ਕੀਤੇ ਗਏ, ਜੋ ਕਿ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਸੀਗੀਆਂ। ਕੀ ਲੱਗਦਾ ਹੈ ਕਿ ਇਸ ਬਾਰੇ ਤੁਸੀਂ ਹੈਲਥ ਮਿਨਿਸਟਰ ਨਾਲ ਕੋਈ ਗੱਲਬਾਤ ਕਰੋਗੇ?
ਸਰ, ਅੱਜ ਜਿਹੜੇ ਜਿਹੜੇ ਵੀ ਇਹਨਾਂ ਨੇ ਸਾਨੂੰ ਮੁੱਦੇ ਦਿੱਤੇ, ਉਹ ਮੋਸਟਲੀ ਅਸੀਂ ਮੈਮੋਰੰਡਮ ਡਾਕਟਰ ਬਲਬੀਰ ਸਿੰਘ ਨੂੰ ਦੇ ਚੁੱਕੇ ਹਾਂ ਔਰ ਉਹਨਾਂ ਨੇ ਸਾਨੂੰ ਹਰ ਵਾਰੀ ਐਸ਼ੋਰ ਕੀਤਾ ਕਿ ਮੈਂ ਬਹੁਤ ਜਲਦ ਤੁਹਾਡੇ ਨਾਲ ਮੀਟਿੰਗ ਕਰ ਰਿਹਾ, ਮੀਟਿੰਗ ਹੋ ਜਾਏਗੀ, ਆਪਾਂ ਸਾਰੇ ਮਸਲੇ ਸੋਲਵ ਕਰ ਦਾਂਗੇ। ਅੱਜ ਵੀ ਮੈਂ ਗਾਰੰਟੀ ਲੈਣਾ ਕਿ ਅਗਰ ਡਾਕਟਰ ਬਲਬੀਰ ਸਿੰਘ ਕਿਤੇ ਮੈਨੂੰ ਦੇਖਣਗੇ ਨਾ, ਉਹ ਪਛਾਣ ਲੈਣਗੇ GS Chawla ਹੀ ਹੈ, ਕਿਉਂਕਿ ਇੰਨੀ ਵਾਰੀ ਅਸੀਂ ਮਿਲ ਚੁੱਕੇ ਹਾਂ, ਇੰਨੀ ਵਾਰ ਰਿਕੁਐਸਟ ਕਰ ਚੁੱਕੇ। ਬਾਕੀ ਗੌਰਮੈਂਟ ਦਾ ਕੰਮ ਹੈ, ਗੌਰਮੈਂਟ ਜਦ ਬੈਠ ਕੇ ਸਾਡੀ ਪ੍ਰੋਬਲਮ ਸੋਲਵ ਕਰਨਾ ਚਾਹੇਗੀ ਤੇ ਕਰ ਦੇਗੀ, ਨਹੀਂ ਤਾਂ ਸਾਡੇ ਮੁੱਦੇ ਤਾਂ ਇੱਦਾਂ ਹੀ ਰਹਿਣੇ।
ਸਰ, ਇਹ ਵਾਲੇ ਮੁੱਦੇ ਇੱਦਾਂ ਹੀ ਰਹਿਣੇ ਆ। ਹਰ ਵਾਰ ਗਵਰਨਮੈਂਟ 5 ਸਾਲ ਬਾਅਦ ਚੇਂਜ ਹੁੰਦੀ ਹੈ। ਕੀ ਲੱਗਦਾ ਕਿ ਹਰ ਵਾਰੀ ਨਵੇਂ ਮੁੱਦੇ ਹੁੰਦੇ ਆ ਜੋ ਤੁਹਾਨੂੰ ਹੈਲਥ ਮਿਨਿਸਟਰ ਟਾਈਮ ਨਹੀਂ ਦਿੰਦੇ ਸਰ?
ਨਹੀਂ ਸਰ, ਗੱਲ ਮੁੱਦੇ ਜਿਹੜੇ ਸਾਡੇ ਹੁੰਦੇ ਨੇ, ਜਿਹਦੇ ਪਿੱਛੇ ਕਾਂਗਰਸ ਗੌਰਮੈਂਟ ਸੀਗੀ, ਜਿਹੜੇ ਸਾਡੇ ਮੁੱਦੇ ਅਸੀਂ 3-4 ਸਾਲ ਚੱਕੇ, ਉਹਨਾਂ ਨੇ ਜਾਂਦੇ ਜਾਂਦੇ ਸਾਡੇ ਸਾਰੇ ਮੁੱਦੇ ਕਰਤੇ।
ਜੀ, ਹੁਣ ਲੱਗਦਾ ਹੈ ਵੀ ਜਾਂਦੇ ਜਾਂਦੇ ਕਰ ਦੇਣਗੇ?
ਮੈਨੂੰ ਲੱਗਦਾ ਜੀ, ਮੈਂ ਤਾਂ ਮੈਂਬਰਾਂ ਨੂੰ ਕਹਿੰਦਾ, ਮੈਂ ਕਿਹਾ ਹੁਣ ਦਸੰਬਰ ਆਉਣ ਵਾਲੀ ਹੋ ਗਈ 25 ਦਸੰਬਰ 26 ਹੈ, ਸਾਲ ਹੋਰ ਹੈ। ਜਿੱਥੇ ਆਪਾਂ 4 ਸਾਲ ਕੱਟ ਲਏ, ਆਪਾਂ ਇੱਕ ਸਾਲ ਹੋਰ ਕੱਟ ਲੈਂਦੇ ਹਾਂ। ਮਗਰ ਮੁੱਦੇ ਤਾਂ ਸਰ ਅਸੀਂ ਹੱਲ ਕਰਾਣੇ ਨੇ ਔਰ ਨਹੀਂ ਹੋਏਗਾ ਤਾਂ ਫਿਰ ਸਾਨੂੰ ਹੋਰ ਤਰੀਕੇ ਵੀ ਨੇ, ਐਜੀਟੇਸ਼ਨ ਹੈ, ਸਭ ਕੁਝ ਹੈ। ਬਟ ਸਾਡਾ ਇੱਕ ਹੈ ਕਿ ਸਾਡੇ ਕੈਮਿਸਟ ਸਾਰੇ ਆਰਾਮ ਨਾਲ ਕੰਮ ਕਰਨ ਵਾਲੇ ਬੰਦੇ ਨੇ, ਵਾਈਟ ਕਾਲਰ ਜੋਬ ਹੈ। ਅਸੀਂ ਕਹਿੰਦੇ ਸਾਡੇ ਸਾਰੇ ਮੁੱਦੇ ਆਰਾਮ ਨਾਲ ਹੀ ਕਲੀਅਰ ਹੋਣੇ।
ਸਰ, ਲਾਸਟ ਵਿੱਚ ਤੁਸੀਂ ਸਭ ਤੋਂ ਸੀਨੀਅਰ ਹੋ ਇਸ ਟਾਈਮ ਜੋ ਅੱਜ ਦੀ ਮੀਟਿੰਗ ਹੋਈ ਹੈ, ਤਾਂ ਜੋ ਵੀ ਤੁਹਾਡੇ ਜੂਨੀਅਰਸ ਹੈ ਜਾਂ ਜੋ ਕੰਮ ਕਰ ਰਹੇ ਹੈ ਤੁਹਾਡੇ ਨਾਲ ਦੇ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਤਾਂ ਆਪਣੇ ਸਾਰੇ ਮੈਂਬਰਾਂ ਨੂੰ, ਆਪਣੇ ਜੂਨੀਅਰ ਜਿੰਨੇ ਵੀ ਨੇ, ਜੋ ਸਾਡਾ ਐਕਸਪੀਰੀਅੰਸ ਹੈ, ਅਸੀਂ ਇਹੀ ਕਹਿੰਦੇ ਹਾਂ ਕਿ ਵੀ ਅਗਰ ਅਸੀਂ ਐਜ਼ ਏ ਕੈਮਿਸਟ ਆਪਣਾ ਪ੍ਰੋਫੈਸ਼ਨ ਚਲਾਉਣਾ ਹੈ ਤਾਂ ਸਾਨੂੰ ਨੀਟ ਐਂਡ ਕਲੀਨ ਕੰਮ ਕਰਨਾ ਪਏਗਾ। ਇੱਕ ਮਾਡਰਨ ਫਾਰਮੇਸੀ ਸਾਨੂੰ ਅਡੋਪਟ ਕਰਨੀ ਪੈਣੀਆਂ ਨੇ। ਸੇਲ, ਪਰਚੇਜ਼, NRX item ਸਾਨੂੰ ਬਿੱਲ 'ਤੇ ਲੈਣੇ ਪੈਣੇ ਹੈ, ਪ੍ਰਸਕ੍ਰਿਪਸ਼ਨ 'ਤੇ ਵੇਚਣੇ ਪੈਣੇ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਕਹਿੰਦੇ ਕਿ ਸਾਡਾ ਹਰ ਕੈਮਿਸਟ ਦੇ ਘਰ ਇੱਕ ਫਾਰਮਾਸਿਸਟ ਵੀ ਹੋਣਾ ਚਾਹੀਦਾ ਜਿਹੜੇ ਰਿਟੇਲਰ ਕਰਦੇ ਨੇ।
Thank you.